ਬਟਾਲਾ ਦੇ ਡੇਰਾ ਰੋਡ ਵਿਖੇ ਕਰਿਆਨੇ ਦੀ ਦੁਕਾਨ ਤੇ ਗੋਲੀ ਚੱਲਦੀ ਹੈ। ਜਦੋਂ ਹਮਲਾਵਰ ਦੁਕਾਨ ਤੇ ਆਇਆ ਤਾਂ ਉਸਨੇ ਦੁਕਾਨ ਮਾਲਕ ਤੇ ਹਮਲਾ ਕੀਤਾ। ਉਸਨੇ ਦੁਕਾਨ ਦੇ ਮਾਲਕ ਵੱਲੋਂ ਉਸਦੇ ਹੀ ਪੁੱਤਰ ਨੂੰ ਪੁੱਛਿਆ ਕਿ ਨੌਜਵਾਨ ਬੱਚੇ ਅ, ਨੇ ਹਾਲਾਂਕਿ ਇੱਥੇ ਦਲੇਰੀ ਵਿਖਾ ਦਿੱਤੀ ਹੈ। ਹਮਲਾਵਰ ਨੂੰ ਜੱਫਾ ਮਾਰਿਆ। ਹਮਲਾਵਰ ਨੇ ਇੱਥੇ ਤਿੰਨ ਰੌਂਦ ਫਾਇਰ ਕੀਤੇ ਨੇ। ਤਾਂ ਕਰਿਆਨੇ ਦੀ ਦੁਕਾਨ ਤੇ ਸਮਾਨ ਲੈਣ ਆਏ ਗ੍ਰਾਹਕ ਦੇ ਲੱਤ ਦੇ ਵਿੱਚ ਗੋਲੀ ਵੱਜੀ, ਜਿਸ ਨੂੰ ਕਿ ਬਟਾਲਾ ਦੇ ਸਰਕਾਰੀ ਹਸਪਤਾਲ ਤੋਂ ਅੰਮ੍ਰਿਤਸਰ ਵਿਖੇ ਰੈਫਰ ਕੀਤਾ ਗਿਆ। ਤਾਂ ਗੱਲਬਾਤ ਦੇ ਦੌਰਾਨ ਦੁਕਾਨ ਦੇ ਮਾਲਕ ਤੇ ਪੁੱਤਰ ਦਾ ਇਹ ਕਹਿਣਾ ਹੈ ਕਿ ਅਸੀਂ ਕਿਸੇ ਦੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕਰਦੇ ਤੇ ਪੁੱਤਰ ਨੇ ਹਾਲਾਂਕਿ ਦਲੇਰੀ ਦੇ ਨਾਲ ਇੱਥੇ ਇਸ ਵੱਡੀ ਘਟਨਾ ਨੂੰ ਟਾਲ ਦਿੱਤਾ। ਤਿੰਨ ਰੌਂਦ ਫਾਇਰ ਹੁੰਦੇ ਨੇ, ਦੋਸ਼ੀ ਨੂੰ ਫੜ ਕੇ ਪੁਲਿਸ ਹਵਾਲੇ ਕੀਤਾ ਗਿਆ। ਤਾਂ ਘਟਨਾ ਦੇ ਵਿੱਚ ਬਚਾਅ ਹੋਇਆ ਹੈ। ਦੂਜੇ ਪਾਸੇ ਉਹਨਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਭਾਈ, ਕੀ ਗੱਲ ਹੋਈ ਭਾਜੀ? ਭਾਈ, ਭਾਈ, ਧਿਆਨ ਨਾਲ। ਝਗੜਾ ਤੇ ਨਹੀਂ ਸੀ ਚੱਲਦਾ ਕਿਸੇ ਨਾਲ? ਝਗੜਾ ਤੇ ਨਹੀਂ ਚੱਲਦਾ? ਹਾਂਜੀ।
ਦੁਕਾਨਦਾਰ ਬੰਦੇ ਘਰੋਂ, ਸਾਡੇ ਬੰਦੇ ਸਭ ਘਰੋਂ।
ਕਾਹਦੀ ਦੁਕਾਨ ਤੁਹਾਡੀ?
ਮੇਰੇ ਡਰਾਈ ਕਲੀਨ ਦੁਕਾਨ ਹੈ।
ਹੈ?
ਅਲੀ ਵਾਰ ਡਰਾਈ ਕਲੀਨ ਦੁਕਾਨ।
ਕਾਹਦੀ?
Dry clean.
Dry clean. ਤੁਹਾਡੇ ਕੀ ਲੱਗਦਾ ਜੀ ਤੁਹਾਡਾ?
ਕੀ ਨਾਂ ਜੀ ਆਪਣਾ?
ਮੇਰਾ ਨਾਮ ਵਿਜੇ ਕੁਮਾਰ ਜੀ।
ਕੀ ਹੋਇਆ ਜੀ?
ਉਹਨਾਂ ਭਰਾ ਮੇਰਾ ਕਰਿਆਨੇ ਦੀ ਦੁਕਾਨ 'ਚ ਸੌਦਾ ਲੈਣ ਗਿਆ, ਮੇਰਾ ਕਜ਼ਨ ਚਾਚਾ ਜੀ ਦਾ ਲੜਕਾ ਹੈ।
ਕੀ ਨਾਮ ਸੀ ਉਹਨਾਂ ਦਾ?
ਜੋਨੀ ਉਹਨਾਂ ਦਾ ਨਾਮ ਆ।
ਹਾਂਜੀ।
ਤੋ ਸੌਦਾ ਲੈਣ ਗਿਆ ਤਾਂ ਉੱਥੇ ਪਤਾ ਨਹੀਂ ਕਿ ਪੈਸੇ ਧੇਲੇ 'ਚ ਕੋਈ ਗੱਲਬਾਤ ਹੋਣ ਡਈ ਸੀ, ਉਹਨਾਂ ਮੰਗਣ ਡੇ ਤੋ ਉਹਦੀ ਵਜ੍ਹਾ ਨਾਲ ਉਹ ਆਪੋ 'ਚ ਜਾਣੀ ਕਿ ਉਹ ਹੱਥੋਂ ਪਾਈ ਹੋਏ ਦੇ ਸੀ।
ਉੱਥੇ ਸਾਰੇ ਉਹ ਰੌਲਾ ਹੀ ਪਿਆ ਵਾ।
ਲਾਗੇ ਆ ਖਲੋਤਾ ਤੇ ਤੇ ਇਹਦੇ ਨਾਲ ਹੀ ਗੋਲੀ ਉਹਦੇ ਵੱਜ ਗਈ।
ਪੈਸੇ ਦਾ ਲੈਣ ਦੇਣ ਸੀ? ਕਿੰਨੇ ਕੁ ਲੋਕਾਂ ਦਾ ਝਗੜਾ ਸੀ?
ਨਹੀਂ ਨਹੀਂ, ਝਗੜਾ ਝੁਗੜਾ ਨਹੀਂ ਹੈਗਾ।
ਝਗੜਾ ਝੁਗੜਾ ਨਹੀਂ ਹੈਗਾ। ਝਗੜਾ ਉਹਦਾ ਉਹ ਕਰਿਆਨੇ ਵਾਲਾ ਬਹੁਤ ਬੀਬਾ, ਉਹ ਵੀ ਬਹੁਤ ਨਾਈਸ ਹੈਗੇ ਆ।
ਨਹੀਂ, ਤੁਸੀਂ ਕਹਿਣਾ ਪੈਸਿਆਂ ਦਾ ਝਗੜਾ ਸੀ।
ਆਹੋ, ਕਹਿਣ ਦੇ ਸੁਣਨ ਚ ਆ ਕੇ ਪੈਸੇ ਮੰਗਣ ਦੇ।
ਨਹੀਂ, ਜਿਹੜਾ ਝਗੜਾ ਹੋਇਆ, ਜਿਹੜੇ ਮੁੰਡਿਆਂ ਦੇ ਗੋਲੀ ਚਲਾਈ, ਉਹ ਲੋਕਲ ਹੀ ਕਿ ਜਾਂ ਬਾਹਰ ਦੇ ਸੀ?
ਉਹ ਤੇ ਵਿਚਾਰਾ ਸੌਦਾ ਲੈਣ ਗਿਆ। ਸਾਡਾ ਅਹ, ਲਾਗੇ ਦੁਕਾਨ ਹੈ ਨਾ।
ਨਹੀਂ, ਜਿੰਨਾ ਜਿਨ੍ਹਾਂ ਦਾ ਝਗੜਾ ਹੋਇਆ ਸੀ, ਲੋਕਲ ਹੀ ਸੀਗੇ, ਗਲੀ ਦੇ ਸੀਗੇ ਜਾਂ ਬਾਹਰ ਦੇ ਸੀਗੇ?
ਬਾਹਰ ਦੇ ਮੈਨੂੰ ਲੱਗਣ ਡਿਆ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਪਤਾ ਨਹੀਂ।
ਅਸੀਂ ਤਾਂ ਕੰਮ ਤੋਂ ਆਉਣੇ ਮਾਰਿਆ, ਸਾਨੂੰ ਕੀ ਪਤਾ ਕਿੰਨੀ ਆ ਜਾ ਯਾਰ।
ਅੱਛਾ, ਹਾਂ, ਠੀਕ ਹੈ। ਤੇ ਅੱਛਾ, ਤੇ ਉਹ ਕਾਹਦੇ ਤੇ ਫਿਰ ਗਏ ਬੰਦੇ ਜੀ ਗੋਲੀ ਚਲਾਉਣ ਵਾਲੇ?
ਹਾਂਜੀ। ਪਤਾ ਨਹੀਂ ਲੱਗਾ, ਮੈਂ ਦੁਕਾਨ ਚੋਂ ਆਇਆ ਨਾ ਦਰਅਸਲ, ਮੈਂ ਹੁਣੇ ਸੁਣਿਆ ਤੇ ਮੈਂ ਸਿੱਧਾ ਹਸਪੀਟਲ ਨੂੰ ਆਇਆ ਵਾਂ ਵੀ ਮੈਂ ਵੇਖਾਂ ਸਹੀ ਆਪਣੇ ਭਰਾ ਨੂੰ ਪਹਿਲੇ ਜਾ ਕੇ, ਮੇਰੇ ਚਾਚਾ ਜੀ ਦਾ ਲੜਕਾ ਵਾ।
ਠੀਕ, ਠੀਕ ਹੈ ਜੀ, ਧੰਨਵਾਦ।
ਇਹਨਾਂ ਦੇ ਜਿਹੜੇ ਵੱਡੇ ਬੇਟੇ ਨੇ, ਉਹਨਾਂ ਨੇ ਵੇਖਿਆ। ਮੈਂ ਅਸੀਂ ਅ- ਇੱਥੇ ਦੁਕਾਨ ਤੇ ਹਾਂ, ਆਪਾਂ ਅੰਦਰ ਹੀ ਬੈਠੇ ਦੇ ਹਾਂ ਤੇ ਇਹ ਮੈਂ ਸਾਡੇ ਕੋ ਆਏ ਕਿ ਬੁਲਟ ਬੰਬ ਚੱਲ ਪਿਆ ਕਹਿੰਦੇ। ਮੈਂ ਬਾਹਰ ਆਇਆ ਵਾਂ ਤੇ ਇਹ ਇਹਨਾਂ ਦੇ ਨਿੱਕੇ ਮੁੰਡੇ ਨੇ ਮੈਨੂੰ ਆਵਾਜ਼ ਮਾਰੀ, ਕਹਿੰਦੇ ਭਾਜੀ ਫੜਿਓ, ਗੋਲੀਆਂ ਚਲਾਈਆਂ ਜਾਂ ਮੁੰਡੇ ਨੇ। ਚਾਚਾ ਜੀ ਜਿਹੜੇ ਇਹਨਾਂ ਦੇ ਨੇ, ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਪੁੱਤ ਫੜੀ, ਇਹਨਾਂ ਨੇ ਗੋਲੀਆਂ ਚਲਾਈਆਂ।
ਤੇ ਜਿਹੜੀ ਗੋਲੀ ਲੱਗੀ ਉਹ ਕਿੱਥੇ ਲੱਗੀ?
ਆ ਇੱਥੇ ਗਲੀ ਗਲੀ 'ਚ ਮੁੰਡਾ ਇੱਥੇ ਹੀ, ਉਹਦੇ ਪਾਪਾ ਇੱਥੇ ਹੀ ਲਾਉਂਦੇ ਆ, ਮਤਲਬ ਜੋਨੀ ਜੋਨੀ ਫਰੂਟ ਦੀ ਰੇਹੜੀ ਲਾਉਂਦੇ, ਉਹਨਾਂ ਦੇ ਮੁੰਡੇ ਦੇ ਵੱਜੀ, ਪੱਟ ਤੇ ਵੱਜੀ।
ਇੱਕ ਬੰਦੇ ਦੇ ਹੀ ਲੱਗੀ ਆ, ਇੱਕੋ ਬੰਦੇ ਦੇ ਲੱਗੀ ਗੋਲੀ।
ਉਸ ਤੋਂ ਬਾਅਦ ਕੀ ਅਹ ਜਿਹੜਾ ਬੰਦਾ ਫੜਿਆ ਗਿਆ, ਜਿਹਨੇ ਜਿਹਨੇ ਗੋਲੀ ਚਲਾਈ, ਉਹ ਫੜਿਆ ਗਿਆ?
ਉਹ ਇੱਥੇ ਹਾਂਜੀ।
ਉਹਦੇ ਬਾਰੇ ਕੀ ਕਹਿਣਾ?
ਕੁਛ ਨਹੀਂ, ਉਹ ਇੱਥੇ ਇ- ਇ- ਉਹ ਤੋਂ ਉਹ ਉਹ ਗੋਲੀਆਂ ਜਦੋਂ ਚਲਾ ਚਲੂ ਦਿੱਤੀਆਂ ਨਾ, ਪਿਸਤੌਲ ਤੇ ਖੋਇਆ ਗਿਆ, ਉਹ ਮੁੜ ਕੇ ਆਇਆ ਅੱਧੂ ਬੇਹੋਸ਼ ਹੋ ਗਿਆ ਕਿ ਮੈਨੂੰ ਪਤਾ ਹੀ ਨਹੀਂ ਜਾਵੇ ਕੁਛ। ਉਹ ਇਦਾਂ ਦੀ ਹਾਲਤ 'ਚ ਆਪਣੇ ਆਪ ਨੂੰ ਛੱਡਣ ਡਿਆ ਹੈ।
ਜਿਹੜਾ ਗੋਲੀ ਚਲਾਉਣ ਵਾਲਾ ਕੋਈ ਇਲਾਕੇ ਦਾ ਹੈ ਕਿ ਬਾਹਰ ਦਾ?
ਨਹੀਂ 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 ਨਹੀਂ, ਇਹ ਤੇ ਕੁਛ ਨਹੀਂ ਕਹਿ ਸਕਦੇ ਕਿਉਂਕਿ ਬੰਦਾ ਅਣਪਛਾਤਾ ਹੀ ਮੂੰਹ ਢੱਕ ਕੇ ਆਇਆ ਹੈਗਾ, ਕਿਉਂ ਬਾਕੀ ਸਾਰੀ ਵੀਡੀਓ ਡੀਵੀਆਰ ਦੇ ਵਿੱਚ ਹੈਗੀ ਆ, ਜੋ ਕਿ ਪੁਲਿਸ ਲੈ ਚੁੱਕੀ ਹੈ।
ਟੀਵੀ ਤੇ ਜਿਹੜਾ ਵੈਪਨ?
ਲੈ ਗਈ। ਜਿਹੜਾ ਵੈਪਨ ਸੀਗਾ, ਉਹ ਵੀ ਮੈਂ ਵੀ ਰਿਕਵਰ ਕਰ ਲਿਆ ਇਹਨਾਂ ਨੇ।
ਇਹ ਦੱਸੋ ਮਹਾਰਾਜ, ਡਾਕਟਰ ਸਾਹਿਬ ਕਿੱਥੇ ਜਾਣਾ ਹੈ?
ਹਾਂਜੀ ਭਾਈ ਸਾਹਿਬ, ਕੀ ਹੋਇਆ ਤੁਹਾਡੇ ਲੜਕੇ ਨੂੰ?
ਅਜੇ ਤਾਂ ਮੈਨੂੰ ਤਾਂ ਕੋਈ ਪਤਾ ਨਹੀਂ ਸਰ ਜੀ।
ਅੱਛਾ।
ਹਾਂਜੀ, ਮੈਂ ਤਾਂ ਸੁੱਤਾ ਹੀ ਇੱਥੇ ਆ ਗਿਆ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਇੰਦਰਪਾਲ ਜੀ।
ਸਨ ਆਫ ਕੀ ਹੈ?
ਸਾਨੂੰ ਮੁੰਸ਼ੀ ਰਾਮ।
ਅੱਛਾ, ਕੀ ਕੰਮ ਕਰਦਾ ਬੇਟਾ ਤੁਹਾਡਾ?
ਇਹ ਡਰਾਈਵਿੰਗ ਦੁਕਾਨ ਹੈ।
ਕੰਟਰੈਕਟਰੀ ਦੀ।
ਹਾਂਜੀ।
ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਭਾਈ ਪਤਾ ਨਹੀਂ ਮੈਨੂੰ ਤਾਂ, ਮੇਰੇ ਇੱਕੋ ਵਜੀ, ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਜੀ।
ਅੱਛਾ, ਕੋਈ ਕਿਹੜਾ ਕੇਸ ਆਇਆ ਜੀ ਇੱਥੇ?
ਔਰ ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ ਹੈ, ਅਮਰਦੀਪ ਸਿੰਘ ਸਨ ਆਫ ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ ਅਲੈਜਡ ਹਿਸਟਰੀ ਆਫ ਫਾਇਰ ਆਰਮ ਦੀ, ਲੋਅਰ ਲਿੰਬ ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨੂੰ ਪੇਸ਼ੈਂਟ ਨੂੰ ਅੰਦਰ ਅਸੀਂ ਰੱਖਿਆ ਆਬਜ਼ਰਵੇਸ਼ਨ ਤੇ, ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ, ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ, ਲੈਫਟ ਲੋਅਰ ਲਿੰਬ ਤੇ ਆ।
ਅੱਛਾ।
ਥਾਈ ਤੇ।
ਜਿਹੜੇ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਤੇ ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ, ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ, ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹ ਕਰਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ? ਕਹਿੰਦਾ ਕੋਈ ਫੜਿਆ ਨਹੀਂ।
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ।
ਇਹ ਦੁਕਾਨ ਦਾ ਮਾਲਕ ਸੀ? ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਸੀ, ਕਿੱਥੇ ਬੈਠਾ?
ਹਾਂਜੀ ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ,
ਸੀਸੀਟੀਵੀ ਆਈ?
ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਦੇ ਮੈਨੂੰ ਬਿਆਨ ਵਰਬਲੀ ਦਿੱਤੇ ਆ ਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਦੋਸ਼ੀ।
ਹਾਂਜੀ।
ਸਾਢੇ ਚਾਰ ਸਾਲ ਹੋ ਗਏ ਫੌਜ 'ਚ ਰਿਟਾਇਰ ਹੋਏ ਨੂੰ ਤੇ ਇਹ ਇਹਨੇ ਮੇਰੇ ਬਾਪ ਨੂੰ ਪੁੱਠਾ ਸਿੱਧਾ ਬੋਲਿਆ ਸੀ ਤੇ ਮੈਂ
ਕਦੋਂ ਬੋਲਿਆ ਸੀ ਪੁੱਠਾ ਸਿੱਧਾ?
ਹਾਂਜੀ।
ਕਦੋਂ ਪੁੱਠਾ ਸਿੱਧਾ ਬੋਲਿਆ ਸੀ?
ਕੱਲ੍ਹ ਬੋਲਿਆ ਸੀ।
ਫੇਰ?
ਕਿਹੜੀ ਗੱਲ ਤੋਂ?
ਹਾਂਜੀ।
ਕਿਹੜੀ ਗੱਲੋਂ ਬੋਲਿਆ?
ਭਾਈ ਇਹ ਕਹਿੰਦਾ ਸੀ ਕਿ ਅਠਾਰਾਂ ਸੌ ਆ ਤੇ ਅਹ, ਬਾਪੂ ਕਹਿੰਦਾ ਸੀ ਤੇਰਾਂ ਸੌ ਦਾ ਸਮਾਨ ਆ।
ਤੇਰਾਂ ਸੌ ਦਾ?
ਹਾਂਜੀ। ਤੇ ਤੇ ਹਾਂਜੀ।
ਪੈਸਾ ਉਧਾਰ ਉਧਾਰ ਦਾ ਸੀ ਕੋਈ ਜਾਂ ਕੀ ਸੀ? ਉਧਾਰ ਦੇ ਪੈਸੇ ਸੀ ਕੋਈ?
ਉਧਾਰ ਦੇ ਪੈਸੇ ਪਹਿਲੇ ਪਹਿਲੇ ਚੱਲਦਾ ਸੀ ਭਾਈ, ਘਰੇ ਦੇ ਜਾਂਦਾ ਸੀ, ਹੁਣ ਥੋੜ੍ਹਾ ਔਖਾ ਚੱਲਣ ਡਿਆ।
ਤੇ ਪਿਸਟਲ ਕਿੱਥੋਂ ਲਿਆ ਸੀ ਉਹਦਾ?
ਹਾਂਜੀ।
ਪਿਸਟਲ ਕਿੱਥੋਂ ਲਿਆ?
ਇਹ ਭਾਈ ਸਾਬਤਰ ਜੋਨ ਜੋਣਾ ਬਾਲਮੀਕ ਨਹਿਰੂ ਗੇਟ ਤੇ ਹੈਗੇ ਨੀ।
ਕਦੋਂ ਲਿਆ ਸੀ?
ਇਹ ਭਾਈ ਹੋਈ ਹੋ ਗਿਆ ਅੱਠ ਨੌ ਸਾਲ ਸਾਂਭੇ ਨੂੰ।
ਤੂੰ ਉਦੋਂ ਦਾ ਸਾਂਭਿਆ ਸੀ?
ਹਾਂਜੀ, ਜ਼ਰੂਰਤ ਹੀ ਨਹੀਂ ਪਈ, ਤੇਲ ਤੂਲ ਲਾ ਕੇ ਰੱਖ ਦਿੰਦਾ ਫੌਜ ਦਾ ਰੌਂਡਾ ਵੀ ਦੇ ਲਾ ਦਿੰਦਾ।
ਹੂੰ। ਹੂੰ, ਕਿੰਨੇ ਦਾ ਲਿਆ ਸੀ?
ਤੀਹ ਹਜ਼ਾਰ ਦਾ ਲਿਆ, ਤੀਹ ਹਜ਼ਾਰ ਦਾ ਲਿਆ ਇਹ ਤਾਂ।
ਹੈਂ? ਅੱਠ ਸਾਲ ਪਹਿਲੇ।
ਹਾਂਜੀ।
ਜਿੰਦਾ ਜੋਨ?
ਹਾਂਜੀ।
ਜੋਨ ਕਿੱਥੇ ਹੁੰਦਾ ਹੁਣ?
ਮੈਂ ਮੈਂ ਉੱਧਰ ਜਾਣਾ ਭਾਈ ਅਹ, ਹਾਂਜੀ।
ਕਿੰਨੇ ਮਿਲਾਇਆ ਸੀ ਜੋਨ ਨੂੰ ਤੇਰੇ ਨਾਲ? ਤੈਨੂੰ ਕਿੰਨੇ ਦੱਸਿਆ ਸੀ ਜੋਨ ਬਾਰੇ?
ਮੈਨੂੰ ਅਹ, ਸੰਨੀ ਸੰਨੀ ਮੁੰਡਾ ਹੁੰਦਾ ਸੀ ਭਾਈ, ਸ਼ਿਵਾਜੀ ਸਕੂਲ ਦੇ ਪਿੱਛੇ ਘਰ ਹੁੰਦਾ ਸੀ। ਹੁਣ ਉਹ ਘਰ ਵੇਚ ਗਏ ਆ, ਹੁਣ ਪਤਾ ਨਹੀਂ ਗੁਰੂ।